ਬਲੱਡ ਪ੍ਰੈਸ਼ਰ ਦੀ ਜਿਹੜੀ ਅਸੀਂ ਮੈਜਰਮੈਂਟ ਕਰਦੇ ਹਾਂ ਘਰ, ਉਹ ਠੀਕ ਤਰੀਕੇ ਨਾਲ ਕਰਨੀ ਬੜੀ ਜ਼ਰੂਰੀ ਹੈ। ਅੱਜ ਮੈਂ ਕੋਸ਼ਿਸ਼ ਕਰਾਂਗਾ ਕਿ ਤੁਹਾਨੂੰ ਇਹਦੇ ਬਾਰੇ ਮੈਂ ਸਮਝਾ ਸਕਾਂ ਕਿ ਬਲੱਡ ਪ੍ਰੈਸ਼ਰ ਕਿਵੇਂ ਸਹੀ ਤਰੀਕੇ ਨਾਲ ਲੈਣਾ ਚਾਹੀਦਾ ਹੈ। ਕਿਹਾ ਜਾਂਦਾ ਹੈ ਕਿ ਬਲੱਡ ਪ੍ਰੈਸ਼ਰ ਲੈਣ ਤੋਂ ਪਹਿਲਾਂ ਸਾਨੂੰ ਅੱਧਾ ਘੰਟਾ ਪਹਿਲਾਂ ਕੁਝ ਖਾਣਾ ਨਹੀਂ ਚਾਹੀਦਾ, ਨਾ ਹੀ ਸਾਨੂੰ ਚਾਹ ਜਾਂ ਕੌਫੀ ਪੀਣੀ ਚਾਹੀਦੀ ਹੈ। ਇਹ ਜ਼ਰੂਰੀ ਚੀਜ਼ਾਂ ਨੇ ਅਤੇ ਇਹਦਾ ਧਿਆਨ ਰੱਖਣਾ ਚਾਹੀਦਾ ਹੈ। ਅਤੇ ਜਦੋਂ ਅਸੀਂ ਬਲੱਡ ਪ੍ਰੈਸ਼ਰ ਲੈਣਾ ਹੈ, ਅਸੀਂ ਕੋਸ਼ਿਸ਼ ਕਰੀਏ ਕਿ ਟੇਬਲ 'ਤੇ ਚੇਅਰ ਹੋਵੇ ਜਿਹਦੇ ਕਿ ਅਸੀਂ ਸਿੱਧੇ ਬੈਠ ਸਕੀਏ ਅਤੇ ਸਾਡੇ ਕੋਲ ਇੱਕ ਟੇਬਲ ਹੋਵੇ ਜਿਹਦੇ 'ਤੇ ਅਸੀਂ ਇਹ ਬਲੱਡ ਪ੍ਰੈਸ਼ਰ ਦੀ ਮਸ਼ੀਨ ਰੱਖ ਸਕੀਏ। ਇਹ ਵੀ ਬੜਾ ਜ਼ਰੂਰੀ ਹੈ। ਅਤੇ ਇਹ ਵੀ ਜ਼ਰੂਰੀ ਹੈ ਕਿ ਜਦੋਂ ਅਸੀਂ ਪੰਜ ਮਿੰਟ ਪਹਿਲਾਂ, ਬਲੱਡ ਪ੍ਰੈਸ਼ਰ ਲੈਣ ਤੋਂ ਪੰਜ ਮਿੰਟ ਪਹਿਲਾਂ ਅਸੀਂ ਆਪਣੇ ਆਪ ਨੂੰ ਰਿਲੈਕਸ ਫੀਲ ਕਰਨਾ ਚਾਹੀਦਾ ਹੈ। ਰਿਲੈਕਸ ਦਾ ਮਤਲਬ ਕਿ ਅਸੀਂ ਸਿੱਧੇ ਬੈਠ ਕੇ, ਕਈ ਲੋਕ ਅੱਖਾਂ ਵੀ ਬੰਦ ਕਰ ਲੈਂਦੇ ਨੇ ਪੰਜ ਕੁ ਮਿੰਟ ਲਈ, ਅਤੇ ਆਰਾਮ ਨਾਲ ਲੰਬੇ ਲੰਬੇ ਸਾਹ ਲੈਣੇ ਚਾਹੀਦੇ ਨੇ। ਇਹਦੇ ਨਾਲ ਸਾਡਾ ਦਿਲ ਦੀ ਧੜਕਣ ਸਟੇਬਲ ਹੋ ਜਾਂਦੀ ਹੈ। ਹੁਣ ਆਉਂਦੇ ਹਾਂ ਅਸੀਂ ਬਲੱਡ ਪ੍ਰੈਸ਼ਰ ਕਿਵੇਂ ਲਈਏ। ਆਹ ਇੱਕ ਬਲੱਡ ਪ੍ਰੈਸ਼ਰ ਬੜੀ ਬੜੇ ਤਰ੍ਹਾਂ ਦੀ ਮਸ਼ੀਨਾਂ ਮਿਲਦੀਆਂ ਹਨ, ਪਰ ਇੱਕ ਕਰਮ ਇੱਕ ਤਰ੍ਹਾਂ ਦੀ ਮੇਰੇ ਕੋਲ ਹੈ। ਇਹਦੇ ਦੋ ਹਿੱਸੇ ਨੇ, ਇੱਕ ਹੈ ਜਿਹਦੇ 'ਤੇ ਰੀਡਿੰਗ ਆਉਣੀ ਹੈ, ਇੱਕ ਹੈ ਕਫ। ਇਹਨੂੰ ਕਫ ਕਹਿੰਦੇ ਨੇ। ਕਫ ਹੈ ਕਿ ਜਿਹੜਾ ਤੁਸੀਂ ਬਾਂਹ ਦੇ ਉੱਤੇ ਲਾਉਣਾ ਹੈ। ਇਹ ਮੈਂ ਤੁਹਾਨੂੰ ਲਾ ਕੇ ਦਿਖਾਉਂਦਾ ਹਾਂ ਕਿਸ ਤਰ੍ਹਾਂ ਲਾਇਆ ਜਾ ਸਕੇ। ਇਹ ਵਾਲਾ ਕਫ ਤੁਸੀਂ ਸੱਜੀ ਜਾਂ ਖੱਬੀ ਬਾਂਹ ਕਿਸੇ ਵੀ ਲਾ ਸਕਦੇ ਹੋ। ਮੇਰੇ ਮਾਮਲੇ ਵਿੱਚ ਇਹ ਖੱਬੀ ਬਾਂਹ 'ਤੇ ਮੈਂ ਜਾ ਰਿਹਾ। ਇਹਨੂੰ ਲਾਉਣ ਲਈ ਤੁਸੀਂ ਜਿਸ ਤਰ੍ਹਾਂ ਦਿਖਾਇਆ ਗਿਆ ਹੈ ਕਿ ਇਸ ਤਰ੍ਹਾਂ ਖੋਲ੍ਹ ਕੇ ਕਫ ਨੂੰ ਤੁਹਾਡੀ ਬਾਂਹ ਜਿੰਨੀ ਮੋਟੀ ਹੈ ਉਹਦੇ ਮੁਤਾਬਕ ਉਹ ਫਿੱਟ ਹੋ ਸਕਦਾ ਹੈ। ਕੋਸ਼ਿਸ਼ ਕਰਨੀ ਹੈ ਕਿ ਜਦੋਂ ਅਸੀਂ ਇਹ ਬੰਦ ਕਰਨਾ ਹੈ, ਇਹ ਜਿਹੜੀ ਟਿਊਬ ਹੈ ਜਿਹੜੀ ਇਹਦੇ ਵਾਲੀ ਕੋਹਣੀ ਦੇ ਇੱਧਰਲੇ ਪਾਸੇ ਟਿਊਬ ਮਿਡਲ 'ਚ ਹੋਣੀ ਚਾਹੀਦੀ ਹੈ ਅਤੇ ਨਾਲੇ ਇਹ ਜ਼ਿਆਦਾ ਤੰਗ ਜਾਂ ਲੂਜ਼ ਨਹੀਂ ਹੋਣੀ ਚਾਹੀਦੀ। ਕੋਸ਼ਿਸ਼ ਕਰੀਆਂਗੇ ਕਰਨਾ ਚਾਹੀਦਾ ਕਿ ਉਂਗਲੀਆਂ ਜਿਹੜੀਆਂ ਦੋ ਉਂਗਲੀਆਂ ਨੇ ਸਾਡੇ, ਇਸ ਤੋਂ ਉੱਪਰ ਇਹਦੀ ਕਫ ਦਾ ਨੀਚੇ ਵਾਲਾ ਹਿੱਸਾ ਹੋਣਾ ਚਾਹੀਦਾ ਹੈ। ਦੂਸਰੀ ਗੱਲ ਕਿ ਇਹ ਦੋ ਉਂਗਲੀਆਂ ਅੰਦਰ ਜਾ ਸਕਦੀਆਂ ਹੋਣ, ਇੰਨਾ ਕੁ ਕਫ ਟਾਈਟ ਜਾਂ ਲੂਜ਼ ਨਹੀਂ ਹੋਣਾ ਚਾਹੀਦਾ। ਇਹ ਕਰਨ ਤੋਂ ਬਾਅਦ ਅਸੀਂ ਆਪਣੀ ਬਾਂਹ ਨੂੰ ਟੇਬਲ 'ਤੇ ਆਰਾਮ ਨਾਲ ਰੱਖ ਦੇਣਾ ਹੈ ਅਤੇ ਕੋਸ਼ਿਸ਼ ਕਰਨੀ ਹੈ ਕਿ ਅਸੀਂ ਨਾ ਹਿਲਾਈਏ ਬਿਲਕੁਲ ਵੀ। ਅਤੇ ਇੱਕ ਹੋਰ ਜ਼ਰੂਰੀ ਗੱਲ ਹੈ ਕਿ ਅਸੀਂ ਜਦੋਂ ਬਲੱਡ ਪ੍ਰੈਸ਼ਰ ਰੀਡਿੰਗ ਲੈਣੀ ਹੈ, ਕਿਸੇ ਨਾਲ ਗੱਲਬਾਤ ਨਾ ਕਰੀਏ। ਅਸੀਂ ਅਕਸਰ ਇਹ ਗਲਤੀ ਕਰਦੇ ਹਾਂ ਕਿ ਗੱਲਬਾਤ ਕਰਨ ਲੱਗ ਜਾਂਦੇ ਹਾਂ। ਅਤੇ ਜਦੋਂ ਸਾਰਾ ਕੁਛ ਹੋ ਜਾਵੇ, ਉਸ ਤੋਂ ਬਾਅਦ ਤੁਸੀਂ ਆਹ ਪ੍ਰੈਸ਼ਰ ਦੀ ਰੀਡਿੰਗ ਪ੍ਰੈਸ ਕਰ ਦੇਣੀ ਹੈ। ਜਦੋਂ ਤੁਸੀਂ ਪ੍ਰੈਸ ਕਰਨੀ ਹੈ ਤਾਂ ਤੁਹਾਡਾ ਕਫ ਟਾਈਟ ਹੋ ਜਾਣਾ ਹੈ। ਜਦੋਂ ਇਹਦੇ 'ਤੇ ਰੀਡਿੰਗ ਪੂਰੀ ਹੋ ਜਾਏਗੀ ਤਾਂ ਕਫ ਹਲਕਾ ਹੋ ਜਾਏਗਾ। ਅਤੇ ਜਦੋਂ ਰੀਡਿੰਗ ਆ ਗਈ, ਤੁਸੀਂ ਤੁਹਾਡੇ ਕੋਲ ਪੈਨ ਪੇਪਰ ਹੈ ਤਾਂ ਉਹਦੇ 'ਤੇ ਵੀ ਲਿਖ ਸਕਦੇ ਹੋ ਜਾਂ ਕਈ ਮਸ਼ੀਨਾਂ 'ਤੇ ਇਹਦੇ 'ਤੇ ਰਿਕਾਰਡ ਕਰ ਲੈਂਦੀਆਂ ਹਨ। ਇਹ ਹੈ ਸਹੀ ਤਰੀਕਾ ਬਲੱਡ ਪ੍ਰੈਸ਼ਰ ਰੀਡਿੰਗ ਲੈਣ ਦਾ।